ਟੀਮ ਪਹੁੰਚੀ ਹੈ ਜੀ ਅੱਜ ਸਿਟੀ ਥਾਣਾ ਬਟਾਲਾ ਵਿਖੇ, ਜਿੱਥੇ ਅੱਜ ਚੋਰੀ ਦੇ ਸੱਤ ਮੋਟਰਸਾਈਕਲ ਬਰਾਮਦ ਕੀਤੇ ਗਏ ਆ। ਸਾਡੇ ਨਾਲ ਮੌਜੂਦ ਸਨ ਥਾਣਾ ਸਿਟੀ ਦੇ ਐਸਐਚਓ ਸਰਦਾਰ ਸੁਖਜਿੰਦਰ ਸਿੰਘ। ਉਹਨਾਂ ਦੱਸਿਆ ਕਿ ਐਸਐਸਪੀ ਬਟਾਲਾ ਡਾਕਟਰ ਸਰਦਾਰ ਮਹਿਤਾਬ ਸਿੰਘ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਦੋ ਜਿਹੜੇ ਅ, ਹੈਗੇ ਨੇ ਨੌਜਵਾਨ ਜਿਹੜੇ ਆ ਉਹ ਅ, ਕਾਬੂ ਕੀਤੇ ਗਏ ਹਨ, ਜਿਨ੍ਹਾਂ ਦਾ ਨਾਮ ਹੈ ਮੰਗਲ ਸਿੰਘ ਮੰਗਾ, ਜੋ ਕਿ ਧੰਦੋਈ ਤੋਂ ਹੈ, ਔਰ ਦਿਲਪ੍ਰੀਤ ਸਿੰਘ ਦਿਲ ਵਾਸੀ ਭਰਥ, ਹਾਲ ਵਾਸੀ ਧੰਦੋਈ ਦੱਸਿਆ ਜਾ ਰਿਹਾ ਆ। ਇਹਨਾਂ ਦੋਵਾਂ ਦੇ ਪਾਸੋਂ ਵੱਖ-ਵੱਖ ਜਗ੍ਹਾ ਤੋਂ ਸੱਤ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ ਔਰ ਅੱਗੇ ਦੀ ਪੁੱਛਗਿੱਛ ਇਹਨਾਂ ਕੋਲ ਕੀਤੀ ਜਾ ਰਹੀ ਹੈ। ਇੱਕ ਇਹਨਾਂ ਦਾ ਸਾਥੀ ਹੈ ਜੋ ਤੀਜਾ, ਉਹ ਫਿਲਹਾਲ ਫਰਾਰ ਹੈ ਔਰ ਉਸ ਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦੱਸਦੇ ਹਾਂ ਪ੍ਰੈਸ ਕਾਨਫਰੰਸ ਦੌਰਾਨ ਐਸਐਚਓ ਜਿਹੜੇ ਸਿਟੀ ਨੇ ਆ ਸੁਖਜਿੰਦਰ ਸਿੰਘ, ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਮਿਤੀ ਬਾਈ ਗਿਆਰਾਂ ਪੱਚੀ ਨੂੰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮਾਂ ਮੁਤਾਬਕ ਸਪੈਸ਼ਲ ਚੈਕਿੰਗ ਜਿਹੜੀ ਉਹ ਕੀਤੀ ਗਈ ਸੀ, ਜੋ ਦੌਰਾਨੇ ਚੈਕਿੰਗ ਏਐਸਆਈ ਸੁਖਰਾਜ ਸਮੇਤ ਪਾਰਟੀ ਵੱਲੋਂ ਦਿਲਪ੍ਰੀਤ ਸਿੰਘ ਇਲੀਅਸ ਦਿਲ ਵਾਸੀ ਭਰਥ ਹਾਲ ਧੰਦੋਈ ਨੂੰ ਦੌਰਾਨੇ ਚੈਕਿੰਗ ਕਾਬੂ ਕੀਤਾ, ਜੋ ਇਸ ਪਾਸੋਂ ਚੋਰੀਸ਼ੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਉੱਨੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਜੋ ਦੌਰਾਨੇ ਪੁੱਛਗਿੱਛ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਇਲੀਅਸ ਮੰਗਾ ਵਾਸੀ ਧੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਜਿਹੜਾ ਸੀ ਨਾਮਜ਼ਦ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਏਐਸਆਈ ਸੁਖਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ, ਜੋ ਦੌਰਾਨੇ ਪੁੱਛਗਿੱਛ ਦੋਵਾਂ ਦੋਸ਼ੀਆਂ ਨੇ ਮਿਤੀ ਚੌਵੀ ਗਿਆਰਾਂ ਪੱਚੀ ਨੂੰ ਪੰਜ ਮੋਟਰਸਾਈਕਲ ਹੋਰ ਚੋਰੀਸ਼ੁਦਾ ਇਹਨਾਂ ਨੇ ਬਰਾਮਦ ਕਰਾਏ, ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ।
ਜਿਹੜਾ ਤੀਜਾ ਸਰ, ਜਿਹੜਾ ਆਰੋਪੀ ਸੀ, ਜਿਹੜਾ ਤੀਜੇ ਬਾਰੇ ਦੱਸਿਆ ਗਿਆ, ਉਹ ਫੜਿਆ ਗਿਆ ਜੀ?
ਨਹੀਂ, ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤੀ ਜਾਵੇ। ਜੋ ਦਿਲਪ੍ਰੀਤ ਦਿਲ ਹੈ, ਇਹ ਸ਼੍ਰੀ ਹਰਗੋਬਿੰਦਪੁਰ ਦੇ ਮੁਕੱਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਇਹ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ, ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ। ਅਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤ ਸੀ, ਨਸ਼ੇ ਦੇ ਆਦੀ ਸੀ, ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ?
ਇਹ ਕਰੀਬ ਪੰਜ ਛੇ ਮਹੀਨੇ ਤੋਂ ਲਗਭਗ। ਅੱਗੇ ਪੁੱਛਗਿੱਛ ਚੱਲ ਰਹੀ ਹੈ, ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ।
ਸਰ, ਕਿੱਥੇ ਵੇਚਦੇ ਸੀ ਮੋਟਰਸਾਈਕਲ?
ਇਹ ਅਵੇ ਇਹਨਾਂ ਨੇ ਸੱਤ ਚੋਰੀ ਕੀਤੇ, ਅੱਗੇ ਵੇਚਣ ਦੀ ਫਿਰਾਕ ਵਿੱਚ ਹੀ, ਬਟ ਇਹ ਸੱਤ ਦੇ ਸੱਤ ਹੀ ਰਿਕਵਰ ਹੋ ਗਏ। ਬਟ
ਸਰ, ਜਿੱਥੇ ਜਿੱਥੇ ਵੇਚਦੇ ਆ ਮੋਟਰਸਾਈਕਲ, ਜਦੋਂ ਤੁਸੀਂ ਪਤਾ ਕਰੋਗੇ, ਉਹਨਾਂ ਤੇ ਵੀ ਕਾਰਵਾਈ ਹੋਏਗੀ ਜਿਹੜੇ ਲੈਂਦੇ ਆ ਜਾਂ ਕਿਤੇ?
ਹਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਜਦੋਂ ਤਫਤੀਸ਼ ਸਾਹਮਣੇ ਆਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।